Sucha Singh Langah party ਦੇ ਵਿੱਚ ਵਾਪਸ ਆ ਗਏ ਨੇ। ਇਸ ਤੋਂ ਬਾਅਦ ਇੱਕ ਵੱਖਰੀ ਚਰਚਾ ਸ਼ੁਰੂ ਹੋ ਗਈ ਕਿ ਬਲਵਿੰਦਰ ਸਿੰਘ ਭੂੰਦੜ ਨੇ ਕਿਵੇਂ ਸੁੱਚਾ ਸਿੰਘ ਲੰਗਾਹ ਨੂੰ ਪਾਰਟੀ ਦੇ ਵਿੱਚ ਸ਼ਾਮਿਲ ਕਰਵਾ ਲਿਆ। ਦੱਸ ਦਈਏ ਕਿ ਸਰਦਾਰ ਬਲਵਿੰਦਰ ਸਿੰਘ ਭੂੰਦੜ ਜਿਹੜੇ ਨੇ ਉਹ ਕਾਰਜਕਾਰੀ ਪ੍ਰਧਾਨ ਨੇ ਅਕਾਲੀ ਦਲ ਦੇ, ਪਰ ਇਸ ਦੇ ਬਾਵਜੂਦ ਉਹਨਾਂ ਨੇ ਕੋਈ ਪ੍ਰੋਟੋਕਾਲ ਦਾ ਇਸਤੇਮਾਲ ਨਹੀਂ ਕੀਤਾ, ਪਾਰਟੀ ਦੇ ਕਾਨੂੰਨ ਦਾ, ਪਾਲਿਸੀ ਦਾ ਇਸਤੇਮਾਲ ਨਹੀਂ ਕੀਤਾ। ਔਰ ਪੱਤਰਕਾਰ ਇਤਰਾਜ਼ ਕਰ ਰਹੇ ਨੇ ਕਿ ਸਰਦਾਰ ਬਲਵਿੰਦਰ ਸਿੰਘ ਭੂੰਦੜ ਕਿਵੇਂ ਅਚਾਨਕ ਸੁੱਚਾ ਸਿੰਘ ਲੰਗਾਹ ਨੂੰ ਪਾਰਟੀ ਦੇ ਵਿੱਚ ਸ਼ਾਮਿਲ ਕਰਵਾ ਗਏ। ਔਰ ਇੱਥੋਂ ਤੱਕ ਗੱਲਾਂ ਚੱਲ ਰਹੀਆਂ ਕਿ ਇਹ ਜੋ ਸਾਰਾ ਪ੍ਰੋਗਰਾਮ ਵਾਪਰਿਆ ਹੈ, ਜਿਸ ਆਧਾਰ ਦੇ ਉੱਤੇ ਸੁੱਚਾ ਸਿੰਘ ਲੰਗਾਹ ਪਾਰਟੀ ਦੇ ਵਿੱਚ ਆਏ ਨੇ, ਉਹ ਬੈਕ ਸਟੇਜ ਤੋਂ ਆਪਰੇਟ ਹੋਇਆ। ਬੈਕ ਸਟੇਜ ਤੋਂ ਕਿਵੇਂ ਆਪਰੇਟ ਹੋਇਆ? ਕਿਉਂਕਿ ਚਰਚਾਵਾਂ ਜਿੱਥੇ ਇਹ ਚੱਲ ਰਹੀਆਂ ਹੈ ਕਿ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਜਿਹੜੇ ਨੇ ਉਹ ਐਕਟਿਵ ਨੇ, ਪਰ ਉਹਨਾਂ ਦੀ ਐਕਟਿਵਨੈਸ ਪਿੱਛੇ ਲਗਾਤਾਰ ਕਈ ਦਿਨਾਂ ਤੋਂ ਇੱਕ ਵੱਖਰਾ ਹੀ ਪ੍ਰੋਸੈਸ ਦੱਸਿਆ ਜਾ ਰਿਹਾ। ਹੁਣ ਸੁੱਚਾ ਸਿੰਘ ਲੰਗਾਹ ਪਾਰਟੀ 'ਚ ਵਾਪਸੀ ਕਰਦੇ ਨੇ, ਇਹਦੇ ਉੱਤੇ ਇਤਰਾਜ਼ ਪੱਤਰਕਾਰ ਜਿਹੜੇ ਸੀਨੀਅਰ ਨੇ ਉਹ ਇਹ ਚੱਕਦੇ ਪਏ ਨੇ ਕਿ ਕੋਈ ਪਾਰਟੀ ਪੱਧਰ ਦੀ ਮੀਟਿੰਗ ਨਹੀਂ ਸੱਦੀ ਗਈ, ਕੋਈ ਐਗਜ਼ੈਕਟਿਵਸ ਦੀ ਮੀਟਿੰਗ ਨਹੀਂ ਸੱਦੀ ਗਈ, ਕੋਈ ਬੋਰਡ ਆਫ ਐਗਜ਼ੈਕਟਿਵਸ ਨਹੀਂ ਇਕੱਠੇ ਹੋਏ, ਨਾ ਇੰਟਰਨਲ ਮੀਟਿੰਗ ਕੋਈ ਰੱਖੀ ਗਈ, ਨਾ ਕੋਈ ਪਾਰਟੀ ਹਾਈ ਕਮਾਨ ਦੀ ਮੀਟਿੰਗ ਹੋਈ। ਸਿੱਧੇ ਤੌਰ ਦੇ ਉੱਤੇ ਅਚਾਨਕ ਸੁੱਚਾ ਸਿੰਘ ਲੰਗਾਹ ਕਹਿੰਦੇ ਪਾਰਟੀ ਦੇ ਵਿੱਚ ਸ਼ਾਮਿਲ ਕਰ ਲਏ ਗਏ। ਅਚਾਨਕ ਖਬਰ ਆਉਂਦੀ ਹੈ ਕਿ ਸੁੱਚਾ ਸਿੰਘ ਲੰਗਾਹ ਦੀ ਘਰ ਵਾਪਸੀ ਹੋ ਗਈ। ਔਰ ਹੁਣ ਇਹਦੇ ਉੱਤੇ ਸੀਨੀਅਰ ਪੱਤਰਕਾਰ ਇਤਰਾਜ਼ ਕਰ ਰਹੇ ਹੈ ਕਿ ਇਹ ਤਾਂ ਪ੍ਰੋਟੋਕੋਲ ਦੇ ਐਨ ਅਗੇਂਸਟ ਹੈ, ਇਹਨੂੰ ਜੋੜਿਆ ਜਾ ਰਿਹਾ ਹੈ ਸੁਖਬੀਰ ਸਿੰਘ ਬਾਦਲ ਦੇ ਨਾਲ। ਸੀਨੀਅਰ ਪੱਤਰਕਾਰ ਇਹ ਦਾਅਵਾ ਕਰਦੇ ਨੇ ਕਿ ਸੁਖਬੀਰ ਸਿੰਘ ਬਾਦਲ ਵੀ ਕਈ ਵਾਰ ਐਂ ਹੀ ਕਰਿਆ ਕਰਦੇ ਸਨ, ਅਚਾਨਕ ਕਿਤੇ ਵੀ ਜਾ ਕੇ ਤੇ ਕਿਸੇ ਨੂੰ ਵੀ ਪਾਰਟੀ 'ਚ ਜੁਆਇਨ ਕਰਾ ਲਿਆ ਕਰਦੇ ਸਨ। ਉਸੇ ਤਰ੍ਹਾਂ ਸਰਦਾਰ ਬਲਵਿੰਦਰ ਸਿੰਘ ਭੂੰਦੜ ਨੇ ਵੀ ਕੀਤਾ। ਇਸ ਕਰਕੇ ਸੀਨੀਅਰ ਪੱਤਰਕਾਰ ਇਹਨਾਂ ਦੋਵਾਂ ਸਿਚੁਏਸ਼ਨਸ ਨੂੰ ਇਕੱਠਿਆਂ ਮੇਲਦੇ ਪਏ ਆ। ਦਰਅਸਲ ਇਤਰਾਜ਼ ਖੜ੍ਹਾ ਕੀਤਾ ਜਾ ਰਿਹਾ ਹੈ ਕਿ ਕਿਤੇ ਸੁਖਬੀਰ ਸਿੰਘ ਬਾਦਲ ਦੇ ਕਹਿਣ ਉੱਤੇ ਸਰਦਾਰ ਬਲਵਿੰਦਰ ਸਿੰਘ ਭੂੰਦੜ ਜਿਹੜੇ ਕਾਰਜਕਾਰੀ ਪ੍ਰਧਾਨ ਨੇ, ਉਹਨਾਂ ਨੇ ਸੁੱਚਾ ਸਿੰਘ ਲੰਗਾਹ ਨੂੰ ਘਰ ਵਾਪਸੀ ਤਾਂ ਨਹੀਂ ਕਰਾਈ। ਸਵਾਲ ਖੜਾ ਹੋ ਰਿਹਾ ਕਿ ਕਿਤੇ ਬੈਕ ਸਟੇਜ ਆਪਰੇਸ਼ਨ ਜਿਹੜਾ ਹੋ ਰਿਹਾ ਹੈ ਉਹਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਹਿੱਸਾ ਤਾਂ ਨਹੀਂ। ਹਾਲਾਂਕਿ ਸੁਖਬੀਰ ਸਿੰਘ ਬਾਦਲ ਤਨਖਾਹੀਆ ਕਰਾਰ ਨੇ, ਸਿਆਸਤ ਤੋਂ ਥੋੜਾ ਦੂਰ ਹੋ ਗਏ ਨੇ, ਬਲਵਿੰਦਰ ਸਿੰਘ ਭੂੰਦੜ ਨੂੰ ਉਹਨਾਂ ਨੇ ਕਾਰਜਕਾਰੀ ਪ੍ਰਧਾਨ ਲਗਾ ਦਿੱਤਾ ਹੈ। ਪਰ ਸਵਾਲ ਇਹ ਹੈ ਕਿ ਕੀ ਇੱਕ ਕਾਰਜਕਾਰੀ ਪ੍ਰਧਾਨ ਦੇ ਕੋਲ ਇਹ ਅਖਤਿਆਰ ਹੈ ਕਿ ਉਹ ਬਿਨਾਂ ਕਿਸੇ ਮੀਟਿੰਗ ਸੱਦੇ, ਬਿਨਾਂ ਕਿਸੇ ਤੋਂ ਸਲਾਹ ਮਸ਼ਵਰਾ ਲਏ, ਬਗੈਰ ਕਿਸੇ ਦੀ ਹਾਮੀ ਦੇ ਕਿਸੇ ਕੱਢੇ ਹੋਏ ਲੀਡਰ ਨੂੰ ਪਾਰਟੀ ਦੇ ਵਿੱਚ ਵਾਪਸ ਲੈ ਲਵੇ ਜਾਂ ਫਿਰ ਕੋਈ ਨਵੀਂ ਜੁਆਇਨਿੰਗ ਕਰਾ ਲਵੇ? ਸਵਾਲ ਸੀਨੀਅਰ ਪੱਤਰਕਾਰ ਚੁੱਕਦੇ ਨਜ਼ਰ ਆ ਰਹੇ ਨੇ ਕਿ ਆਖਿਰਕਾਰ ਸਰਦਾਰ ਭੂੰਦੜ ਨੇ ਅਚਾਨਕ ਇਹ ਫੈਸਲਾ ਲਿਆ ਕਿਉਂ ਔਰ ਕਿਸ ਤਰ੍ਹਾਂ ਲਿਆ, ਕਿ ਕਿਸ ਆਧਾਰ ਦੇ ਉੱਤੇ ਲਿਆ? ਕਿਉਂਕਿ ਇਤਰਾਜ਼ ਇਹ ਵੀ ਨਾਲ ਨਾਲ ਖੜੇ ਕੀਤੇ ਜਾ ਰਹੇ ਆ ਕਿ ਕੋਈ ਕਾਰਜਕਾਰੀ ਮੀਟਿੰਗ ਜਿਹੜੀ ਆ ਉਹ ਨਹੀਂ ਸੱਦੀ ਗਈ, ਨਾ ਹੀ ਕੋਈ ਐਗਜ਼ੈਕਟਿਵਸ ਦੀ ਮੀਟਿੰਗ ਸੱਦੀ ਗਈ, ਅਚਾਨਕ ਇਹ ਫੈਸਲਾ ਲੈ ਲਿਆ ਗਿਆ। ਸਵਾਲ ਉੱਠਣੇ ਲਾਜ਼ਮੀ ਸੀ, ਪਰ ਖੈਰ ਸੁੱਚਾ ਸਿੰਘ ਲੰਗਾਹ ਪਾਰਟੀ ਦਾ ਹਿੱਸਾ ਬਣ ਚੁੱਕੇ ਨੇ, ਸੁੱਚਾ ਸਿੰਘ ਲੰਗਾਹ ਪਾਰਟੀ ਦੇ ਵਿੱਚ ਵਾਪਸ ਆ ਗਏ ਨੇ, ਜੋਸ਼ੋ ਹਵਾਸ ਦੇ ਨਾਲ ਸੁੱਚਾ ਸਿੰਘ ਲੰਗਾਹ ਵਿਚਰਦੇ ਪਏ ਨੇ ਔਰ ਸਾਫ਼ ਤੌਰ ਤੇ ਕਹਿ ਰਹੇ ਨੇ ਕਿ ਪਾਰਟੀ ਵਾਸਤੇ ਸਭ ਕੁਝ ਕਰਾਂਗੇ, ਪਾਰਟੀ ਨੂੰ ਇੱਕ ਮਿੱਕ ਕਰਾਂਗੇ, ਇਕਸਾਰ ਕਰਾਂਗੇ। ਖੈਰ ਭਵਿੱਖ ਕੀ ਕਹਿੰਦਾ ਪਾਰਟੀ ਦਾ ਉਹ ਬਿਹਤਰ ਹੈ ਸਮੇਂ ਉੱਤੇ ਛੱਡ ਦੇਣਾ ਚਾਹੀਦਾ। ਜੋ ਵੀ ਹੋਏਗਾ ਇਸ ਤੋਂ ਅਲੱਗਾ ਦੱਸਦੇ ਰਵਾਂਗੇ। ਬਣੇ ਰਹੋ one india punjabi.